ਜੀ, ਕੀ ਨਾਮ ਹੈ ਜੀ ਤੇ ਕ- ਆਪਣਾ ਇਹ ਨਾਲਾ ਕਿਹੜਾ ਵਾ?
ਮੇਰਾ ਨਾਮ ਜਗਜੀਤ ਸਿੰਘ ਕੋਟਸਮੀਰ ਜੀ।
ਇਹ ਕਿਹੜਾ ਨਾਲਾ ਜੀ ਇਹ?
ਇਹ ਸਾਡਾ ਕੋ- ਅਹ ਜੀਵਨ ਸਿੰਘ ਵਾਲਾ ਤੇ ਕੋਟਸਮੀਰ ਦੀ ਹੱਦ ਦਾ ਡੱਬ ਵਾਲੀ ਪਹੁੰਚਣ ਵਾਲਾ ਗਾਹਾਂ ਹਰਿਆਣੇ ਚ ਨਾਲਾ ਜੀ।
ਇਹਦੀ ਸਾਫ ਸਫਾਈ ਨੂੰ ਕਿਵੇਂ ਦੇਖਦੇ ਹੋ, ਜਿਵੇਂ ਹੋਈ ਨਹੀਂ, ਕਿੰਨਾ ਕੁ ਨੁਕਸਾਨ ਹੋ ਸਕਦਾ?
ਇਹ ਇਹਦੀ ਚਾਲੀ ਸਾਲ ਹੋ ਗਏ ਜੀ, ਮੈਂ ਤਾਂ ਕਹਿੰਦੇ ਨੂੰ ਕਿਤੇ ਭੋਰਾ ਸਫਾਈ ਨਹੀਂ ਹੋਈ ਜੀ। ਇਹ ਤਾਂ ਬਹੁਤ ਸ਼ਰਮ ਦੀ ਗੱਲ ਹੈ ਜੀ, ਸਰਕਾਰ ਨੂੰ ਝਾਕਣਾ ਚਾਹੀਦਾ ਹੈ। ਜੇ ਸਰਕਾਰਾਂ ਝਾਕਦੀਆਂ ਨਹੀਂ ਤਾਂ ਅਸੀਂ ਕੋਈ ਫਿਰ ਲੋਕਾਂ ਨੂੰ ਇਕੱਠੇ ਕਰਕੇ ਅਸੀਂ ਵਿੱਢਣਾ ਵਿੱਢਾਂਗੇ ਜੀ, ਫਿਰ ਇਹਨਾਂ ਦੇ ਖਿਲਾਫ ਚੱਲਾਂਗੇ ਜੀ। ਫਿਰ ਆਖਣਗੇ ਵੀ ਇਹ ਲੋਕ ਤਾਂ ਜੀ ਟਿਕਣ ਨਹੀਂ ਦਿੰਦੇ। ਹੁਣ ਅਸੀਂ ਇਹ ਚਾਹੁੰਦੇ ਆ ਵੀ ਜੀ ਇਹਦੀ ਸਫਾਈ ਕਰਨ, ਪਰ ਇਹਦੀ ਸਫਾਈ ਹੋਣੀ ਚਾਹੀਦੀ ਤਿੰਨ ਮਹੀਨੇ ਪਹਿਲਾਂ ਜੀ।
ਹੂੰ।
ਇਹਦੀ ਤਿੰਨ ਮਹੀਨੇ ਪਹਿਲਾਂ ਸਫਾਈ ਹੋਣੀ ਚਾਹੀਦੀ ਸੀ। ਜੇ ਹੁਣ ਵੀ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਥੋੜੇ ਜਿਹੇ ਬੁਲਾਵੇ ਤੇ ਸਾਡੇ ਕੋਲੇ ਪਹੁੰਚੇ, ਸਾਡੀ ਮੰਗ ਪੁੱਛਣ ਆਏ, ਸੁਣਨ ਆਏ, ਤੁਹਾਡਾ ਧੰਨਵਾਦ ਆ। ਪਰ ਜੇ ਹੁਣ ਵੀ ਸੁਣ ਲੈਣ, ਹੁਣ ਵੀ ਕਰ ਦੇਣ, ਪਿੱਛੇ ਹੜ੍ਹ ਆਈ ਜਾਂਦੇ ਆ, ਅਸੀਂ ਬਚ ਜਾਂਗੇ। ਅਸੀਂ ਜੀ ਉਹਨਾਂ ਲੋਕਾਂ ਦੀ ਮਦਦ ਕਰਨ ਜਾਂਦੇ ਹਾਂ। ਅਸੀਂ ਪਰਸੋਂ ਵੀ ਗਏ ਤੇ ਉੱਥੇ ਵੀ ਗਏ ਮਦਦ ਕਰਨ ਵਾਸਤੇ, ਟਰਾਲੀਆਂ ਸਮਾਨ ਦੀਆਂ ਭਰ ਕੇ। ਪਰ ਅਸੀਂ ਫਿਰਦੇ ਉੱਥੇ ਆ ਸੇਵਾ ਕਰਦੇ, ਸਾਡਾ ਦਿਲ ਦਿਮਾਗ ਇੱਥੇ ਫਿਰਦਾ ਹੈ, ਹੋਊ ਧੜੱਕਾ ਕਰਦਾ ਵੀ ਕਿਤੇ ਸਾਡਾ ਨਾਲਾ ਨਾ ਟੁੱਟ ਜੇ, ਕਿਉਂਕਿ ਸਾਰਾ ਬੰਦ ਹੈ। ਇਸ ਕਰਕੇ ਸਾਡੀ ਸਰਕਾਰ ਤੋਂ ਬੇਨਤੀ ਹੈ, ਪ੍ਰਸ਼ਾਸਨ ਤੋਂ ਬੇਨਤੀ ਹੈ ਵੀ ਇਹਨੂੰ ਛੇਤੀ ਤੋਂ ਛੇਤੀ ਸਫਾਈ ਕਰਾਈ ਜਾਵੇ ਜੀ।
ਕਿੰਨਾ ਕੁ ਨੁਕਸਾਨ ਹੋ ਸਕਦਾ ਜੇ ਇਸ ਤਰ੍ਹਾਂ ਦੀ?
ਨੁਕਸਾਨ ਤਾਂ ਗਿਣੇ ਨਹੀਂ ਜਾ ਸਕਦੇ ਜੀ। ਪਿੱਛੇ ਗੁੱਜਰ ਭਾਈਚਾਰੇ ਦੀਆਂ ਪੱਚੀ ਤੀਹ ਮੈਸਾਂ ਮਰ ਗਈਆਂ ਜੀ ਬਰਨਾਲੇ ਕੋਲੇ ਜੀ। ਉਹ ਕਿਉਂ ਮਰ ਗਿਆ? ਕਿਉਂਕਿ ਉੱਥੇ ਪਾਣੀ ਬ- ਸੀਗਾ, ਉਹਨਾਂ ਲੋਕਾਂ ਨੇ ਮਤਲਬ ਗੁੱਜਰਾਂ ਦੇ ਕੋਲੇ ਕਿਹੜਾ ਕੋਈ ਛੱਪੜ ਜਾਂ ਕੋਈ ਹੁੰਦਾ, ਉਹਦੇ ਚ ਮੈਸਾਂ ਵਾੜ ਲਈਆਂ ਜੀ। ਮੈਸਾਂ ਵਾੜੀਆਂ ਤੋਂ ਬਾਅਦ ਪਿੱਛੋਂ ਨਾਲਾ ਟੁੱਟ ਕੇ ਆ ਗਿਆ, ਪਾਣੀ ਵੱਧ ਗਿਆ, ਉਹ ਮੈਸਾਂ ਡੁੱਬ ਗਈਆਂ। ਸਤਾਰਾਂ ਮੈਸਾਂ ਲੋਕਾਂ ਨੇ ਬਚਾ ਲਈਆਂ, ਬਾਕੀ ਗਰੀਬਾਂ ਦੀਆਂ ਮੈਸਾਂ ਮਰ ਗਈਆਂ ਜੀ। ਅਸੀਂ ਉਦੋਂ ਬਾਅਦ ਆ ਬੱਲੋ ਤੋਂ ਗਾਂਹ ਨਾਲਾ ਟੁੱਟ ਗਿਆ, ਲੋਕਾਂ ਦੀ ਫਸਲ ਮਰ ਗਈ ਜੀ। ਹੁਣ ਸਾਨੂੰ ਵੀ ਡਰ ਹੈ ਸਾਡੀ ਵੀ ਫਸਲ ਮਰੂ ਜੀ, ਕਿਉਂਕਿ ਸਰਕਾਰਾਂ ਤੇ ਇਹ ਚਾਹੁੰਦੀਆਂ ਵੀ ਇਹ ਵੀ ਉਹਨਾਂ ਵਰਗੇ ਹੋ ਜਾਣ, ਇਹਨਾਂ ਦੇ ਫੰਗ ਪੱਟ ਦਈਏ, ਸਾਡੇ ਸਿਆਸੀ ਲੋਕਾਂ ਦੇ ਮਗਰ ਤੁਰੇ ਫਿਰਨ। ਇਹ ਫੰਗ ਪੱਟਣ ਨੂੰ ਫਿਰਦੇ ਆ ਵੀ ਇਹਨਾਂ ਨੂੰ ਵੀ ਡੋਬ ਦਈਏ। ਕਿਉਂ ਨਹੀਂ ਸਾਡੇ ਕਨੀ ਝਾਕਦੇ? ਸਾਡੇ ਨਾਲੇ ਦੀ ਸਫਾਈ ਸਫਾਈ ਕਿਉਂ ਨਹੀਂ ਕਰਦੇ? ਸਾਡੇ ਨਾਲੇ ਦੀ ਸਫਾਈ ਕਰਾਈ ਜਾਵੇ।